ਸਾਡੇ YouTube channel smila tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ brij_raj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computer science, ਜਮਾਤ ਅੱਠਵੀਂ, ਪਾਠ ਇੱਕ ਟਾਈਪਿੰਗ ਟਿਊਟਰ ਵਿੱਚ ਇਸ ਪਾਠ ਤੇ ਖਾਲੀ ਥਾਵਾਂ ਅਤੇ ਸਹੀ ਗਲਤ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੈਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਪਾਠ ਇੱਕ ਹੈ ਅੱਠਵੀਂ ਕਲਾਸ ਦਾ, ਇਹ 'ਚ ਕੁਝ ਚੇਂਜਸ ਕੀਤੀਆਂ ਗਈਆਂ ਨੇ ਤੇ ਇਹ ਵੀਡੀਓ ਜਿਹੜੀ ਹੈ ਉਹ ਨਵੇਂ ਸਿਲੇਬਸ ਦੇ ਅਕੋਰਡਿੰਗਲੀ ਤਿਆਰ ਕੀਤੀ ਗਈ ਹੈ। ਤੇ ਟਾਈਪਿੰਗ ਟਿਊਟਰ ਬਾਰੇ ਇਹ ਦੱਸਣਾ ਚਾਹਾਂਗਾ ਕਿ ਟਾਈਪਿੰਗ ਟਿਊਟਰ ਇੱਕ ਸੌਫਟਵੇਅਰ ਹੈ ਜਿਸ ਦੀ ਮਦਦ ਨਾਲ ਅਸੀਂ ਟਾਈਪਿੰਗ ਸਿੱਖ ਸਕਦੇ ਹਾਂ। ਕਿ ਮਤਲਬ ਕਿ ਜੇਕਰ ਆਪਾਂ ਟਾਈਪਿੰਗ ਦੀ ਸਪੀਡ ਵਧਾਉਣੀ ਹੈ, ਐਕੂਰੇਟ ਟਾਈਪਿੰਗ ਕਰਨੀ ਹੈ, ਤੇ ਉਹਦੇ ਲਈ ਟਾਈਪਿੰਗ ਟਿਊਟਰ ਸੌਫਟਵੇਅਰ ਜਿਹੜਾ ਇਹ ਸਾਡੀ ਮਦਦ ਕਰਦਾ ਹੈ। ਤੇ ਟਾਈਪਿੰਗ ਟਿਊਟਰ ਸੌਫਟਵੇਅਰ ਕਾਫੀ ਜ਼ਿਆਦਾ ਜਿਹੜੇ ਨੈਟ ਤੇ ਨੇ, ਫ੍ਰੀ ਵਿੱਚ ਵੀ ਅਵੇਲੇਬਲ ਹੁੰਦੇ ਨੇ, ਤੁਸੀਂ ਉਹਨੂੰ ਗੂਗਲ ਤੋਂ ਡਾਊਨਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਖਾਲੀ ਥਾਵਾਂ ਭਰੋ। ਨੰਬਰ ਇੱਕ, ਡੈਸ਼ ਫੌਂਟ ਦੀ ਵਰਤੋਂ ਪੰਜਾਬੀ ਵਿੱਚ ਟਾਈਪ ਕਰਨ ਲਈ ਕੀਤੀ ਜਾਂਦੀ ਹੈ। ਇਸ ਦੇ ਆਪਸ਼ਨ ਨੇ ਅਨਮੋਲ ਲਿਪੀ, ਰਾਵੀ, ਜੋਏ ਜਾਂ ਉਪਰੋਕਤ ਸਾਰੇ। ਤੇ ਇਸ ਦਾ ਸਹੀ ਆਨਸਰ ਹੈ ਉਪਰੋਕਤ ਸਾਰੇ, ਕਿ ਜੇਕਰ ਤੁਸੀਂ ਪੰਜਾਬੀ ਵਿੱਚ ਟਾਈਪਿੰਗ ਕਰਨੀ ਹੈ ਉਹਦੇ ਲਈ ਅਸੀਂ ਅਨਮੋਲ ਲਿਪੀ ਵੀ ਵਰਤ ਸਕਦੇ ਹਾਂ, ਰਾਵੀ ਵੀ ਤੇ ਜੋਏ ਵੀ। ਨੰਬਰ ਦੋ, ਯੂਨੀਕੋਡ ਦਾ ਪੂਰਾ ਨਾਮ ਕੀ ਹੈ? ਇਸ ਦੇ ਆਪਸ਼ਨ ਨੇ union code, unified code, universal code ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਯੂਨੀਵਰਸਲ ਕੋਡ। ਕਿ ਯੂਨੀਕੋਡ ਉਹ ਫੌਂਟ ਹੁੰਦੇ ਨੇ ਜਿਹੜੇ ਹਰ ਡਿਵਾਈਸ 'ਤੇ ਚੱਲ ਸਕਦੇ ਨੇ। ਜਿੱਦਾਂ ਕੰਪਿਊਟਰ 'ਚ ਇੱਕ ਏਰੀਅਲ ਫੌਂਟ ਹੁੰਦਾ ਹੈ, ਏਰੀਅਲ ਫੌਂਟ ਵੀ ਇੱਕ ਯੂਨੀਕੋਡ ਹੈ ਜਿਸ ਨੂੰ ਅਸੀਂ ਮੋਬਾਈਲ ਤੇ, ਟੈਬ ਤੇ, ਇਲੈਕਟ੍ਰੋਨਿਕ ਡਿਵਾਈਸ ਤੇ ਜਾਂ ਕੰਪਿਊਟਰ ਤੇ ਆਸਾਨੀ ਨਾਲ ਚਲਾ ਸਕਦੇ ਹਾਂ। ਇਸੇ ਤਰ੍ਹਾਂ ਪੰਜਾਬੀ 'ਚ ਵੀ ਯੂਨੀਕੋਡ ਹੁੰਦਾ ਹੈ, ਜਿਹੜਾ ਰਾਵੀ ਫੌਂਟ ਹੁੰਦਾ ਹੈ ਉਹ ਯੂਨੀਕੋਡ ਹੈ। ਉਸ ਨੂੰ ਅਸੀਂ ਚਾਹੇ ਕੰਪਿਊਟਰ ਤੇ ਔਨ ਕਰੀਏ, ਚਾਹੇ ਮੋਬਾਈਲ ਤੇ ਜਾਂ ਕਿਸੇ ਹੋਰ ਇਲੈਕਟ੍ਰੋਨਿਕ ਡਿਵਾਈਸ ਤੇ, ਉਹਦੇ ਜਿਹੜੇ ਫੌਂਟ ਹੈ ਉਹ ਵਿਜ਼ੀਬਲ ਹੋਣਗੇ, ਰੀਡੇਬਲ ਹੋਣਗੇ। ਜਿਹੜਾ ਯੂਨੀਕੋਡ ਨਹੀਂ ਹੁੰਦਾ ਉਸ ਦੀ ਭਾਸ਼ਾ ਜਿਹੜੀ ਹੈ ਉਸ ਨੂੰ ਆਪਾਂ ਰੀਡ ਨਹੀਂ ਕਰ ਸਕਦੇ। ਨੰਬਰ ਤਿੰਨ, ਹੇਠ ਲਿਖਿਆਂ ਵਿੱਚੋਂ ਕਿਹੜਾ ਯੂਨੀਕੋਡ ਫੌਂਟ ਪੰਜਾਬੀ ਵਿੱਚ ਟਾਈਪਿੰਗ ਲਈ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ ਅਨਮੋਲ ਲਿਪੀ, ਰਾਵੀ, ਅਸੀਸ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਸਹੀ ਆਨਸਰ ਹੈ ਰਾਵੀ। ਤੇ ਰਾਵੀ ਫੌਂਟ ਜਿਹੜਾ ਹੈ ਇੱਕ ਯੂਨੀਕੋਡ ਫੌਂਟ ਹੈ ਜਿਹੜਾ ਪੰਜਾਬੀ ਵਿੱਚ ਟਾਈਪਿੰਗ ਲਈ ਵਰਤਿਆ ਜਾਂਦਾ ਹੈ। ਨੰਬਰ ਚਾਰ, ਹੇਠ ਲਿਖਿਆਂ ਵਿੱਚੋਂ ਕਿਹੜਾ ਫੋਨੇਟਿਕ ਫੌਂਟ ਪੰਜਾਬੀ ਵਿੱਚ ਟਾਈਪਿੰਗ ਲਈ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ ਅਨਮੋਲ ਲਿਪੀ, ਰਾਵੀ, ਅਸੀਸ ਜਾਂ ਉਪਰੋਕਤ ਸਾਰੇ। ਤੇ ਇਸ ਦਾ ਸਹੀ ਆਨਸਰ ਹੈ ਅਨਮੋਲ ਲਿਪੀ। ਮੀਨਸ ਕਿ ਅਨਮੋਲ ਲਿਪੀ ਜਿਹੜਾ ਫੌਂਟ ਹੈ ਇੱਕ ਫੋਨੇਟਿਕ ਫੌਂਟ ਹੈ। ਫੋਨੇਟਿਕ ਫੌਂਟ ਦਾ ਮਤਲਬ ਹੁੰਦਾ ਹੈ ਜਿਹਨੂੰ ਇੱਕ ਲੇਮੈਨ ਵੀ ਆਸਾਨੀ ਨਾਲ ਵਰਤ ਸਕੇ। ਜਿਵੇਂ ਕਿ ਆਪਾਂ ਏ ਪ੍ਰੈਸ, ਛੋਟੀ ਏ ਪ੍ਰੈਸ ਕਰਾਂਗੇ ਤਾਂ ਊੜਾ ਆਏਗਾ, ਵੱਡੀ ਏ ਪ੍ਰੈਸ ਕਰਾਂਗੇ ਤੇ ਐੜਾ ਆਏਗਾ।
ਈ ਤੋਂ ਈੜੀ, ਐਸ ਤੋਂ ਸੱਸਾ, ਐਚ ਤੋਂ ਹਾਹਾ। ਮਤਲਬ ਕਿ ਫੋਨੇਟਿਕ ਫੌਂਟ ਹੁੰਦੇ ਨੇ ਕਿ ਅੰਗਰੇਜ਼ੀ ਦੇ ਅਲਫਾਬੈਟ 'ਚ ਜਿਹੜੀ ਸਾਊਂਡ ਆ ਰਹੀ ਹੈ, ਉਸੇ ਸਾਊਂਡ ਵਾਲਾ ਜਿਹੜਾ ਪੰਜਾਬੀ ਦਾ ਅੱਖਰ ਹੈ, ਉਹ ਅਸੀਂ ਆਸਾਨੀ ਨਾਲ ਟਾਈਪ ਕਰ ਸਕਦੇ ਹਾਂ। ਨੰਬਰ ਪੰਜ, ਨੰਬਰ ਪੈਡ ਦੀ ਵਰਤੋਂ ਲਈ ਡੈਸ਼ ਕੀ ਔਨ ਹੋਣੀ ਰੱਖਣੀ ਚਾਹੀਦੀ ਹੈ। ਤੇ ਨੰਬਰ ਪੈਡ ਜਿਹੜਾ ਇਹ ਕੀਬੋਰਡ ਦੇ ਸੱਜੇ ਪਾਸੇ ਨਜ਼ਰ ਆਉਂਦਾ ਹੈ, ਜਿਸ ਵਿੱਚ ਨੰਬਰ ਤੁਹਾਨੂੰ ਨਜ਼ਰ ਆਉਂਦੇ ਨੇ। ਜੇਕਰ ਆਪਾਂ ਸਿਰਫ ਨੂਮੈਰਿਕ ਫਿਗਰ ਐਂਟਰ ਕਰਨੀ ਹੋਵੇ ਤੇ ਉਹਦੇ ਲਈ ਨੰਬਰ ਪੈਡ ਵਰਤਦੇ ਹਾਂ। ਤੇ ਇਸ ਦੇ ਆਪਸ਼ਨ ਨੇ num lock, caps lock, scroll lock ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਨਮ ਲੋਕ। ਨਮ ਲੋਕ ਸਿਗਨਲ ਤੁਸੀਂ ਦੇਖ ਸਕਦੇ ਹੋ ਕਿ ਮੈਂ ਰਾਈਟ ਸਾਈਡ ਤੇ ਤੁਹਾਨੂੰ ਦਿਖਾ ਰਿਹਾ ਇੱਕ ਪਿਕਚਰ, ਇਹ 'ਚ ਨਮ ਲੋਕ ਸਿਗਨਲ ਤੁਹਾਨੂੰ ਉੱਪਰ ਲੈਫਟ ਸਾਈਡ ਤੇ ਨਜ਼ਰ ਆ ਰਿਹਾ ਹੈ। ਜਦੋਂ ਇਸ ਦੀ ਲਾਈਟ ਔਨ ਹੋਵੇਗੀ ਤੇ ਇਹਦਾ ਮਤਲਬ ਹੈ ਕਿ ਨੰਬਰ ਕੀਪੈਡ ਕੰਮ ਕਰੇਗਾ। ਜੇਕਰ ਇਸ ਦੀ ਲਾਈਟ ਆਪਾਂ ਆਫ ਕਰ ਦਾਂਗੇ ਨਮ ਲੋਕ ਬਟਨ ਤੋਂ, ਤਾਂ ਕੀ ਹੋਏਗਾ? ਨੰਬਰ ਕੀਜ਼ ਕੰਮ ਕਰਨਾ ਬੰਦ ਕਰ ਦੇਣਗੀਆਂ। ਤੇ ਇਸ ਤੋਂ ਇਲਾਵਾ ਜਿਹੜੇ ਇਹਨਾਂ ਤੇ ਐਰੋ ਕੀ ਬਣੀ ਹੈ, ਹੋਮ, ਪੇਜ ਜਾਂ ਪੇ ਡਾਊਨ ਆਪਸ਼ਨ ਲਿਖੇ ਨੇ, ਉਹ ਕੰਮ ਕਰਨਾ ਸ਼ੁਰੂ ਕਰ ਦੇਣਗੇ। ਅੱਗੇ ਹੈ ਸਹੀ ਜਾਂ ਗਲਤ ਲਿਖੋ। ਪਹਿਲਾ ਹੈ, ਟਾਈਪਿੰਗ ਕਰਨ ਲਈ ਕੀਬੋਰਡ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਇੱਕ ਖੱਬੇ ਹੱਥ ਲਈ, ਇੱਕ ਸੱਜੇ ਹੱਥ ਲਈ। ਇਹ ਬਿਲਕੁਲ ਸਹੀ ਹੈ ਕਿ ਜਦੋਂ ਆਪਾਂ ਟਾਈਪਿੰਗ ਕਰਦੇ ਹਾਂ, ਸਾਡੀ ਫਿੰਗਰਸ ਦੀ ਪੋਜੀਸ਼ਨ ਜਿਹੜੀ ਹੈ ਲੈਫਟ ਹੈਂਡ ਦੀਆਂ ਲੈਫਟ ਸਾਈਡ ਵਾਲੀ ਕੀਜ਼ ਦੇ ਉੱਪਰ ਹੁੰਦੀ ਹੈ ਤੇ ਸੱਜੇ ਹੱਥ ਦੀਆਂ ਰਾਈਟ ਹੈਂਡ ਸਾਈਡ ਵਾਲੀਆਂ ਕੀਜ਼ ਤੇ। ਨੰਬਰ ਦੋ, ਟੱਚ ਟਾਈਪਿੰਗ ਇੱਕ ਅਜਿਹੀ ਤਕਨੀਕ ਹੈ ਜਿਸ ਰਾਹੀਂ ਅਸੀਂ ਕੀਬੋਰਡ ਨੂੰ ਦੇਖਦੇ ਹੋਏ ਤੇਜ਼ ਰਫ਼ਤਾਰ ਨਾਲ ਟਾਈਪਿੰਗ ਕਰਨੀ ਸਿੱਖਦੇ ਹਾਂ। ਇਹ ਬਿਲਕੁਲ ਗਲਤ ਹੈ, ਜਦਕਿ ਟੱਚ ਟਾਈਪਿੰਗ ਇੱਕ ਅਜਿਹੀ ਤਕਨੀਕ ਹੈ ਜਿਸ ਰਾਹੀਂ ਅਸੀਂ ਕੀਬੋਰਡ ਨੂੰ ਬਿਨਾਂ ਦੇਖੇ ਤੇਜ਼ ਰਫ਼ਤਾਰ ਨਾਲ ਟਾਈਪਿੰਗ ਕਰਨੀ ਸਿੱਖਦੇ ਹਾਂ। ਨੰਬਰ ਤਿੰਨ, ਅਨਮੋਲ ਲਿਪੀ ਫੌਂਟ ਸਾਨੂੰ ਪੰਜਾਬੀ ਵਿੱਚ ਟਾਈਪ ਕਰਨ ਵਿੱਚ ਮਦਦ ਕਰਦਾ ਹੈ। ਇਹ ਬਿਲਕੁਲ ਸਹੀ ਹੈ ਕਿ ਅਨਮੋਲ ਲਿਪੀ ਫੌਂਟ ਨਾਲ ਅਸੀਂ ਪੰਜਾਬੀ ਵਿੱਚ ਆਸਾਨੀ ਨਾਲ ਟਾਈਪਿੰਗ ਕਰ ਸਕਦੇ ਹਾਂ। ਨੰਬਰ ਚਾਰ, ਸਪੇਸ ਬਾਰ ਕੀ ਦਬਾਉਣ ਲਈ ਅਸੀਂ ਛੋਟੀ ਉਂਗਲ ਦੀ ਵਰਤੋਂ ਕਰਦੇ ਹਾਂ, ਮੀਨਸ ਕਿ ਚੀਚੀ ਉਂਗਲ ਦੀ। ਇਹ ਬਿਲਕੁਲ ਗਲਤ ਹੈ ਕਿ ਸਪੇਸ ਬਾਰ ਦਬਾਉਣ ਲਈ ਆਪਾਂ ਛੋਟੀ ਉਂਗਲ ਦੀ ਵਰਤੋਂ ਨਹੀਂ ਕਰਦੇ, ਅਸੀਂ ਅੰਗੂਠੇ ਦੀ ਵਰਤੋਂ ਕਰਦੇ ਹਾਂ। ਪੰਜਵਾਂ ਹੈ, ਸ਼ਿਫਟ ਕੀ ਦੀ ਵਰਤੋਂ ਅਗਲੀ ਲਾਈਨ ਤੇ ਜਾਣ ਲਈ ਕੀਤੀ ਜਾਂਦੀ ਹੈ। ਇਹ ਬਿਲਕੁਲ ਗਲਤ ਹੈ, ਜਦਕਿ ਸ਼ਿਫਟ ਕੀ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਹੈ? ਜਿਹੜੀ ਸ਼ਿਫਟ ਕੀ ਹੈ, ਸ਼ਿਫਟ ਕੀ ਦੀ ਵਰਤੋਂ ਅਗਲੀ ਲਾਈਨ ਤੇ ਜਾਣ ਲਈ ਨਹੀਂ ਕੀਤੀ ਜਾਂਦੀ। ਸ਼ਿਫਟ ਕੀ ਦੀ ਵਰਤੋਂ ਕੀਤੀ ਜਾਂਦੀ ਹੈ ਜੇਕਰ ਤੁਸੀਂ ਕੋਈ ਛੋਟੇ ਅੱਖਰ ਲਿਖ ਰਹੇ ਹੋ, ਉਹਨੂੰ ਵੱਡੇ ਅੱਖਰਾਂ 'ਚ ਬਦਲਣਾ ਹੈ, ਜਾਂ ਕੀਬੋਰਡ ਦੇ ਉੱਪਰ ਦੇਖਦੇ ਹੋ ਇੱਕ ਦੋ ਤਿੰਨ ਚਾਰ ਪੰਜ ਅਪ ਟੂ ਨੌਂ ਤੇ ਜ਼ੀਰੋ ਤੱਕ ਜਿਹੜੇ ਉੱਪਰ ਅਕਸ਼ਰ ਨਜ਼ਰ ਆਉਂਦੇ ਨੇ, ਉੱਪਰ ਸਿੰਬਲ ਨਜ਼ਰ ਆਉਂਦੇ ਨੇ, ਉਹ ਆਪਾਂ ਸ਼ਿਫਟ ਕੀ ਦੀ ਮਦਦ ਨਾਲ ਵਰਤਦੇ ਹਾਂ। ਤੇ ਅਗਲੀ ਲਾਈਨ ਤੇ ਜਾਣ ਲਈ ਐਂਟਰ ਕੀ ਦੀ ਵਰਤੋਂ ਹੁੰਦੀ ਹੈ, ਨਾ ਕਿ ਸ਼ਿਫਟ ਕੀ ਦੀ।
ਬੇਨਤੀ ਹੈ ਕਿ ਜੇਕਰ ਤੁਸੀਂ ਅਜੇ ਤੱਕ ਮੇਰੇ ਇਸ YouTube channel Smila tutorials ਨੂੰ ਲਾਈਕ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਮੇਰੀਆਂ ਨਵੀਆਂ Videos ਦੀ ਨੋਟੀਫਿਕੇਸ਼ਨ ਮਿਲਦੀ ਰਹੇ।
ਜੇਕਰ ਤੁਹਾਡੀ ਕੋਈ ਕੁਐਰੀ, ਸੁਜੈਸ਼ਨ ਜਾਂ ਕੁਐਸਚਨ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਧੰਨਵਾਦ।